ਤੇ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ ਜੀ ਐਂਟਰੀ ਗੇਟ, ਤੇ ਉਹਦੇ ਨਾਲ ਹੀ ਜਿਹੜਾ ਇੱਧਰਲੀ ਸਾਈਡ ਜੋੜਾ ਘਰ ਬਣਿਆ ਹੋਇਆ, ਤੇ ਨਾਲ ਬਣਿਆ ਹੋਇਆ ਇੱਧਰਲੇ ਪਾਸੇ ਗਠੜੀ ਘਰ। ਤੇ ਪ੍ਰਸ਼ਾਦਾ ਚੱਲੀ ਜਾਂਦਾ। ਪੱਖੇ ਦੇਖੋ ਯਾਰ ਇੱਧਰ। ਤੇ ਹੁਣ ਆ ਗਏ ਜੀ ਆਪਾਂ ਲੰਗਰ ਤੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਤੋਂ ਬਾਅਦ ਹੁਣ ਆ ਗਏ ਜੀ ਆਪਾਂ ਬਾਹਰ। ਤਾਂ ਜੀ ਸੰਤ ਬਾਬਾ ਈਸ਼ਰ ਸਿੰਘ ਜੀ ਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਦੇ ਨਾਲ ਜੁੜਦਾ, ਜਿਨ੍ਹਾਂ ਨੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਗੁਰਦੁਆਰਾ karamsar ਦੇ ਵਿੱਚ ਬਣਿਆ ਹੋਇਆ ਗੁਰਦੁਆਰਾ rara sahib, ਜਿਹੜਾ ਕਿ ਇੱਕ ਟਰਸਟ ਵੱਲੋਂ ਚਲਾਇਆ ਜਾਂਦਾ ਹੈਗਾ। ਭਾਵੇਂ ਇਸ gururdwara sahib ਦੀ ਕੋਈ ਧਾਰਮਿਕ ਭਾਵਨਾ ਨਹੀਂ ਹੈਗੀ ਗੀ, ਪਰ ਫਿਰ ਵੀ ਇਹ gururdwara sahib ਹੈ ਜਿਹੜਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਟਰਸਟ ਦੇ ਵੱਲੋਂ ਚਲਾਇਆ ਜਾਣ ਦੇ ਬਾਵਜੂਦ ਵੀ ਇੱਥੇ ਰਹਿਣ ਸਹਿਣ ਲਈ ਤੇ ਗਠੜੀ ਘਰ ਬਣਿਆ ਹੋਇਆ, ਬਹੁਤ ਸੋਹਣਾ ਸਰੋਵਰ ਬਣਿਆ ਹੋਇਆ ਹੈਗਾ। ਤੇ ਜਿਹੜਾ ਦਰਬਾਰ ਸਾਹਿਬ ਆ ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਕੱਲੀ ਕੱਲੀ ਚੀਜ਼ ਹੈ ਜਿਹੜੀ ਅੱਜ ਦੇ ਵਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਅੱਜ ਆਪਾਂ ਜੀ। ਤੇ ਇਹ ਬਣਿਆ ਹੋਇਆ gururdwara sahib ਦਾ ਗੇਟ, ਤੇ ਸਾਹਮਣੇ ਆ ਜਾਂਦੀ ਮੋਟਰਸਾਈਕਲ ਦੀ ਪਾਰਕਿੰਗ। ਤੇ ਇਹ ਜਿਹੜਾ ਹਾਈਵੇ ਹੈਗਾ ਇਹ ਜਾਂਦਾ rara sahib ਹਾਈਵੇ ਜਿਹੜਾ ਵੱਜਦਾ ਜੀ gururdwara sahib ਦੇ। ਤੇ ਫਿਰ ਕਰਵਾਉਣੇ ਤੁਹਾਨੂੰ gururdwara sahib ਦੇ ਦਰਸ਼ਨ, ਤੇ ਨਾਲੇ ਦੱਸਾਂਗੇ ਜੀ gururdwara sahib ਦਾ ਤੁਹਾਨੂੰ ਆਪਾਂ ਇਤਿਹਾਸ। ਤੇ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ ਜੀ ਐਂਟਰੀ ਗੇਟ, ਤੇ ਉਹਦੇ ਨਾਲ ਹੀ ਜਿਹੜਾ ਇੱਧਰਲੀ ਸਾਈਡ ਜੋੜਾ ਘਰ ਬਣਿਆ ਹੋਇਆ, ਤੇ ਨਾਲ ਬਣਿਆ ਹੋਇਆ ਇੱਧਰਲੇ ਪਾਸੇ ਗਠੜੀ ਘਰ। ਤੇ ਵਿਸਾਖੀ ਦਾ ਕਰਕੇ ਜਿਹੜਾ ਵਧੀਆ ਪ੍ਰਬੰਧ ਜਿਹੜਾ ਇੱਥੇ ਕੀਤੇ ਪਏ ਆ। ਸਾਹਮਣੇ ਆ ਜਾਂਦਾ ਦਰਬਾਰ ਸਾਹਿਬ, ਉੱਧਰਲੀ ਸਾਈਡ ਆ ਜਿਹੜੇ ਕੁਝ ਕਮਰੇ ਬਣੇ ਹੋਏ ਨੇ। ਇਹ ਸਾਰੀ ਬੈਠਣ ਵਾਸਤੇ ਜਿਹੜੀ ਜਗ੍ਹਾ ਉਹ ਬਣੀ ਹੋਈ ਹੈਗੀ। ਤੇ ਉਹ ਪਹਿਲੇ ਪਾਸੇ ਬਣਿਆ ਹੋਇਆ ਹੈਗਾ ਸਰੋਵਰ। ਤੇ ਪਹਿਲਾਂ ਤੁਹਾਨੂੰ ਸਰੋਵਰ ਦਿਖਾ ਕੇ ਲੈ ਕੇ ਆਉਣੇ ਹੈਗੇ, ਉਸ ਤੋਂ ਬਾਅਦ ਦਿਖਾਵਾਂਗੇ ਜੀ ਤੁਹਾਨੂੰ ਆਪਾਂ ਦਰਬਾਰ ਸਾਹਿਬ। ਤੇ ਪਹਿਲੇ ਪਾਸੇ ਬਣਿਆ ਹੋਇਆ ਭੂਰਾ ਸਾਹਿਬ, ਤੇ ਇਹ ਦਰਬਾਰ ਸਾਹਿਬ ਆ ਗਿਆ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਇੱਧਰਲੇ ਪਾਸੇ ਆਪਾਂ ਸਰੋਵਰ ਵੱਲ। ਆਹ ਦੇਖ ਲੈ ਯਾਰ, ਇੱਧਰ ਆ ਖੇਡੀ ਜਾਂਦੇ ਆ। ਤੇ ਇੱਧਰਲੀ ਸਾਈਡ ਜਿਹੜਾ ਸਾਰੇ ਦਾ ਸਫਾਈ ਦਾ ਪ੍ਰਬੰਧ ਆ ਉਹ ਚੱਲੀ ਜਾਂਦਾ ਜੀ। ਤੇ ਇੱਧਰਲੇ ਪਾਸੇ ਬਣਿਆ ਹੋਇਆ ਹੈਗਾ ਸਰੋਵਰ, ਉਹ ਵੀ ਤੁਹਾਨੂੰ ਆਪਾਂ ਦਿਖਾ ਕੇ ਲੈ ਕੇ ਆਉਣਾ। ਇੱਧਰਲੀ ਸਾਈਡ ਬਣਿਆ ਹੋਇਆ ਹੈਗਾ ਜੀ ਸਰੋਵਰ ਉੱਪਰ, ਤੇ ਇੱਧਰਲੀ ਸਾਈਡ ਵੀਡੀਓਗ੍ਰਾਫੀ ਆਪਾਂ ਅਲਾਊਡ ਨਹੀਂ ਕਰ ਸਕਦੇਗੇ, ਪਰ ਜਿਹੜਾ ਇੱਧਰਲੀ ਸਾਈਡ ਬਣਿਆ ਹੋਇਆ ਹੈਗਾ ਲੰਗਰ ਹਾਲ, ਇੱਧਰ ਸਾਰੇ ਨਹਾਉਣ ਵਾਸਤੇ ਬੀਬੀਆਂ ਤੇ ਮਰਦਾਂ ਵਾਸਤੇ ਜਿਹੜੇ ਅੱਜ ਜਿਹੜੇ ਆ ਬਾਥਰੂਮਸ ਬਣੇ ਹੋਏ ਨੇ। ਇਹ ਸਾਰੀ ਬਿਲਡਿੰਗ ਹੈ ਜਿਹੜੀ ਇੱਧਰਲੀ ਸਾਈਡ ਨਵੀਂ ਤਿਆਰ ਹੋਈ ਹੈ, ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ। ਤੇ ਤੁਹਾਨੂੰ ਹੁਣ ਲੰਗਰ ਹਾਲ ਦਿਖਾਵਾਂਗੇ, ਲੰਗਰ ਹਾਲ ਦਿਖਾਉਣ ਤੋਂ ਬਾਅਦ ਫਿਰ ਚੱਲਦੇ ਹਾਂ ਜੀ ਆਪਾਂ ਦਰਬਾਰ ਸਾਹਿਬ ਦੇ ਵੱਲ। ਤੇ ਇਹ ਬਣਿਆ ਹੋਇਆ ਹੈਗਾ ਜੀ ਲੰਗਰ ਹਾਲ, ਤੇ ਇੱਕ ਪਾਸੇ ਚਾਹ ਤੇ ਦੂਜੇ ਪਾਸੇ ਜਿਹੜਾ ਜੀ ਪ੍ਰਸ਼ਾਦਾ ਚੱਲੀ ਜਾਂਦਾ। ਪੱਖੇ ਦੇਖੋ ਯਾਰ ਇੱਧਰ। ਤੇ ਹੁਣ ਆ ਗਏ ਜੀ ਆਪਾਂ ਲੰਗਰ ਹਾਲ ਤੋਂ ਬਾਹਰ, ਤੇ ਹੁਣ ਚੱਲਾਂਗੇ ਆਪਾਂ ਇੱਧਰਲੇ ਪਾਸੇ।
ਤੇ ਸਾਹਮਣੇ ਲਿਖਿਆ ਹੋਇਆ ਜੀ ਗੁਰੂ ਕਾ ਲੰਗਰ। ਇੱਧਰ ਦੀ ਵੀ ਤੁਸੀਂ ਜਾ ਸਕਦੇ ਹੋਗੇ। ਤੇ ਇੱਧਰਲੀ ਸਾਈਡ ਵੀ ਇੱਕ ਗੇਟ ਬਣਿਆ ਹੋਇਆ, ਜਿਹੜੀ ਸੰਗਤ ਆ ਉਹ ਇੱਧਰ ਦੀ ਵੀ ਆ ਸਕਦੀ ਹੈ। ਤੇ ਜਿਹੜਾ ਇੱਥੇ ਆ ਸਾਰਾ ਹਾਲ ਬਣਿਆ ਹੋਇਆ ਜੀ, ਇਹਦੇ ਵਿੱਚ ਲੰਗਰ ਆ ਜਿਹੜਾ ਤਿਆਰ ਹੁੰਦਾ ਤੇ ਰਸੀਦਾਂ ਵੀ ਜਿਹੜੀਆਂ ਲੰਗਰ ਦੀਆਂ ਇੱਥੇ ਹੀ ਕੱਟੀਆਂ ਜਾਂਦੀਆਂ ਨੇ। ਆਹ ਨਵਾਂ ਇੱਧਰਲੀ ਸਾਈਡ ਦਰਬਾਰ ਸਾਹਿਬ ਜਿਹੜਾ ਇਹ ਤਿਆਰ ਹੋਈ ਜਾਂਦਾ ਹੈਗਾ। ਤੇ ਮੇਨ ਦਰਬਾਰ ਸਾਹਿਬ ਆ ਜਿਹੜਾ ਜੀ ਉਹ ਸਾਹਮਣੇ ਬਣਿਆ ਹੋਇਆ ਹੈਗਾ ਤੇ ਇੱਧਰਲੀ ਸਾਈਡ ਤੋਂ ਆਪਾਂ ਆਏ ਸੀਗੇ। ਤੇ ਜਿਹੜੀ ਉਹ ਸਾਹਮਣੇ ਬਿਲਡਿੰਗ ਬਣੀ ਹੋਈ ਹੈ ਜੀ, ਉਹ 1977 ਦੀ ਬਣੀ ਹੋਈ ਹੈਗੀ। ਤੇ ਹੱਥ ਧੋਣ ਵਾਸਤੇ ਇੱਧਰਲੀ ਸਾਈਡ ਟੂਟੀਆਂ ਲੱਗੀਆਂ ਹੋਈਆਂ ਨੇ ਤੇ ਵਿਚਾਲੇ ਆ ਜਾਂਦਾ ਜੀ ਸਾਰਾ ਪਾਰਕ। ਤੇ ਇਦਾਂ ਦਾ ਬਣਿਆ ਹੋਇਆ ਜੀ ਸਾਹਮਣੇ ਤੋਂ ਪੂਰੇ ਦਾ ਪੂਰਾ ਗੁਰਦੁਆਰਾ ਇੱਕ ਖੱਬੇ ਪਾਸੇ ਤੋਂ। ਤੇ ਇਹ ਆ ਗਿਆ ਹੁਣ ਮੇਨ ਦਰਬਾਰ ਸਾਹਿਬ ਤੇ ਹੁਣ ਤੁਹਾਨੂੰ ਦਿਖਾਉਣੇ ਆਗੇ ਮੇਨ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ।
ਲੈ ਆਏ ਲਹੋ ਜੀਵਨ ਪਿਆਰੇ, ਹਰਿ ਨਾਮ ਮੇਰਾ ਤਾਰੇ, ਗੁਰਮਤਿ ਨਾਮ ਮੀਠਾ।
ਤੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਤੋਂ ਬਾਅਦ ਹੁਣ ਆ ਗਏ ਜੀ ਆਪਾਂ ਬਾਹਰ ਤੇ ਹੁਣ ਚੱਲਦੇ ਆਂਗੇ ਇੱਥੋਂ ਆਪਾਂ ਵਾਪਸ। ਤੇ ਇਹ ਬਣਿਆ ਹੋਇਆ ਜੀ ਗੁਰਦੁਆਰਾ rara sahib karamsar. ਤੇ ਸਾਹਮਣੇ ਤੋਂ ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਆਪਾਂ ਦਰਸ਼ਨ ਫੇਰ ਕਰਵਾ ਦਿੰਨੇ ਆ ਜੀ। ਇੱਧਰਲੀ ਸਾਈਡ ਤੋਂ ਜਿਹੜੀ ਸੰਗਤ ਆਉਂਦੀ ਹੈ ਤੇ ਇਦਾਂ ਹੀ ਵਿਚਾਲਾ ਦਿਸਦਾ ਗੁਰਦੁਆਰਾ ਸਾਹਿਬ ਦਾ। ਤੇ ਇੱਧਰਲੀ ਸਾਈਡ ਆ ਜਿਹੜਾ ਆਹ ਬਣਿਆ ਹੋਇਆ ਹੈਗਾ, ਇਹ ਬਣਿਆ ਹੋਇਆ ਹੈਗਾ ਸਰੋਵਰ। ਤੇ ਪਹਿਲੇ ਪਾਸੇ ਆਹ ਬਣਿਆ ਹੋਇਆ ਜੀ ਲੰਗਰ ਹਾਲ। ਇੱਧਰ ਦੀ ਸੰਗਤ ਜਿਹੜੀ ਟੱਪ ਕੇ ਹੈ ਜੀ, ਜਿਹੜਾ ਮੇਨ ਦਰਬਾਰ ਸਾਹਿਬ ਆ ਉਹ ਆਹ ਬਣਿਆ ਹੋਇਆ ਹੈਗਾ। ਇਹ ਸੀ ਜੀ ਪੂਰੇ ਦਾ ਪੂਰਾ ਗੁਰਦੁਆਰਾ ਸਾਹਿਬ ਦਾ ਵਿਊ ਤੇ ਜਿਹੜੀ ਇਕੱਲੀ ਇਕੱਲੀ ਚੀਜ਼ ਤੁਹਾਨੂੰ ਅੱਜ ਆਪਾਂ ਵਿਖਾਈ ਸੀ। ਇਹ ਸੀ ਜੀ ਗੁਰਦੁਆਰਾ rara sahib, ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀਗੇ। ਅੰਦਰਲੀ ਸਾਈਡ ਕੋਈ ਇਤਿਹਾਸ ਨਹੀਂ ਲਿਖਿਆ ਹੋਇਆ ਸੀ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਬਾਹਰਲੀ ਸਾਈਡ ਆ ਜਿਹੜਾ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ ਲਿਖਿਆ ਹੋਇਆ। ਤੇ ਜਿਹੜਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ, ਸੰਤ ਬਾਬਾ ਈਸ਼ਰ ਸਿੰਘ ਜੀ ਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਦੇ ਨਾਲ ਜੁੜਦਾ, ਜਿਨ੍ਹਾਂ ਨੇ ਇਸੇ ਜਗ੍ਹਾ ਦੇ ਉੱਤੇ ਬਹੁਤ ਲੰਮਾ ਸਮਾਂ ਜਿਹੜਾ ਸੀ ਉਹ ਤਪ ਕੀਤਾ ਸੀਗਾ। ਤੇ ਜਿਹੜਾ ਇੱਥੋਂ ਦਾ ਇਤਿਹਾਸ ਹੈ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਵੀ ਜੁੜਦਾ ਗਾ, ਕਿਉਂਕਿ ਕਿਸੇ ਟਾਈਮ ਉਹ ਵੀ ਇਸ ਜਗ੍ਹਾ ਦੇ ਉੱਤੇ ਆਏ ਸੀਗੇ। ਜਿਸ ਜਗ੍ਹਾ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਪਹਿਲਾਂ ਇਹ ਜ਼ਮੀਨ ਘੱਟ ਹੁੰਦੀ ਸੀਗੀ, ਪਰ ਉਸ ਤੋਂ ਬਾਅਦ ਕੁਝ ਪਿੰਡਾਂ ਦੇ ਦੁਆਰਾ ਜਿਹੜੀ ਜ਼ਮੀਨ ਦਾਨ ਕੀਤੀ ਗਈ ਤੇ ਕੁਛ ਜਿਹੜੀ ਜ਼ਮੀਨ ਸੀ ਇਹਨਾਂ ਦੁਆਰਾ ਖਰੀਦੀ ਗਈ ਸੀ ਤੇ ਇੱਥੇ ਬਣਿਆ ਹੋਇਆ ਜੀ ਗੁਰਦੁਆਰਾ rara sahib. ਤੇ ਇਹ ਸੀ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਜਿਹੜਾ ਸੀ ਗੁਰਦੁਆਰਾ rara sahib karamsar. ਤੇ ਜਿਹੜੇ ਲੋਕ ਅਨੰਦਪੁਰ ਸਾਹਿਬ ਜਾਂਦੇ ਨੇ, ਉਹ ਇਸ ਜਗ੍ਹਾ ਦੇ ਉੱਤੇ ਦਰਸ਼ਨ ਕਰਕੇ ਇੱਕ ਵਾਰ ਜ਼ਰੂਰ ਜਾਂਦੇ ਨੇ, ਜਿਹੜਾ ਕਿ ਇੱਧਰਲੇ ਇਲਾਕੇ ਦੇ ਵਿੱਚ ਲੋਕ ਰਹਿੰਦੇ ਨੇ। ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।